ਤਲਕੀ ਜ਼ਨਾਦ ਦੇ ਕੇਂਦਰ ਤੇ ਮੰਤਰੀਆਂ ਦੇ ਨਾਲ ਸਿੰਡੀਗੜ ਵਿਖੇ ਹੋਈ ਮੀਟਿੰਗ ਤੋਂ ਬਾਅਦ ਅੰਮ੍ਰਿਤਸਰ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਰਵਜ ਸਿੰਘ ਪੰਦੇੜ ਵੱਲੋਂ ਅੰਮ੍ਰਿਤਸਰ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ ਜਿੱਥੇ ਉਨ੍ਹਾਂ ਗੱਲਬਾਤ ਕਰਦੇ ਕਿਹਾ ਕਿ ਕਿਸਾਨਾਂ ਦਾ ਜੱਥਾ ਪਹਿਲਾ 21 ਮਾਰਚ ਨੂੰ ਦਿੱਲੀ ਦੇ ਲਈ ਰਵਾਨਾ ਹੋਣਾ ਸੀ ਲੇਕਿਨ ਉਹਨਾਂ ਹੀ ਜੱਥਾ 25 ਮਾਰਚ ਨੂੰ ਦਿੱਲੀ ਦੇ ਲਈ ਰਵਾਨਾ ਹੋਵੇਗਾ ਇਸਨਾਲੀ ਉਹਨਾਂ ਬੋਲਦੇ ਹੋਏ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਪਾਣੂ ਕਿਸਾਨਾਂ ਦੇ ਵੱਲੋਂ 12 ਮੰਗਾਂ ਦਾ ਮੰਗ ਪੱਤਰ ਭੇਜਿਆ ਗਿਆ ਹੈ ਜਿਹੜਾ ਕਿ ਉਹਨਾਂ ਦੇ ਵੱਲੋਂ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ। ਪ੍ਰੈਸ ਦਾ ਅਸੀਂ ਦੋਵਾਂ ਫੋਰਮਾਂ ਵੱਲੋਂ ਧੰਨਵਾਦ ਕਰਦੇ ਹਾਂ। ਔਰ ਤੁਹਾਨੂੰ ਪਤਾ ਹੀ ਆ ਜਿਵੇਂ ਦੂਜੇ ਦੌਰ ਦੇ ਵਿੱਚ ਦੋ ਜੜੀਆਂ ਕੇਂਦਰ ਨਾਲ ਮੀਟਿੰਗਾਂ ਹੋ ਚੁੱਕੀਆਂ ਵਾਂ। ਔਰ ਜਿਹੜੀ ਤੀਸਰੀ ਮੀਟਿੰਗ ਆ ਉਹ 19 ਮਾਰਚ ਨੂੰ 5 ਵਜੇ ਚੰਡੀਗੜ੍ਹ ਹੈਗੀ ਆ ਔਰ ਜਿਹੜਾ ਸੀ ਐਲਾਨ ਕੀਤਾ ਸੀਗਾ ਵੀ 101 ਦਾ ਜਥਾ ਆਪਣਾ ਉਹਦੀ ਕੱਲ ਡੇਟ ਹੈਗੀ ਸੀ ਜਾਣ ਦੀ ਹੁਣ ਦੋਵਾਂ ਫੋਰਮਾਂ ਨੇ ਸਲਾਹ ਕਰਕੇ ਫੈਸਲਾ ਕੀਤਾ ਹੈਗਾ ਵੀ ਇਹ ਜਿਹੜਾ ਜਥਾ ਵਾ ਹੁਣ ਇਹ 5 ਮਾਰਚ ਨੂੰ ਜਾਊਗਾ ਇਹ ਕੇਂਦਰ ਦੀ ਮੀਟਿੰਗ ਦੇ ਵਿੱਚ ਇਹ ਆਸ ਨਾਲ ਬੈਠੂਗਾ ਪੀ ਸਾਡੇ ਜਿਹੜੇ ਮਸਲੇ ਆ ਉਹ ਹੱਲ ਕੀਤੇ ਜਾਣ ਜੇ ਅੱਗੇ ਗੱਲਬਾਤ ਨਹੀਂ ਤੁਰਦੀ ਹੈਗੀ ਜਾਂ ਸਾਡੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਨਾ ਇਹ ਮੰਗਾਂ ਦੀ ਪ੍ਰਾਪਤੀ ਜੇ ਗੱਲ ਅੱਗੇ ਨਹੀਂ ਵੱਧਦੀ ਤਾਂ ਫਿਰ 25 ਮਾਰਚ ਨੂੰ ਜਿਹੜਾ ਜਥਾ ਵਾ ਅੱਗੇ ਰਵਾਨਾ ਹੋਏਗਾ ਇਹਦੇ ਨਾਲ ਦੀ ਨਾਲ ਤੁਹਾਨੂੰ ਪਤਾ ਆ 8 ਮਾਰਚ ਨੂੰ ਕ ਮੰਤਰੀ ਔਰਤ ਦਿਹਾੜਾ ਆ ਰਿਹਾ ਹੈਗਾ ਵਾ ਅਰੇ ਇਸ ਸੰਬੰਧ ਦੇ ਵਿੱਚ ਚੱਲ ਰਹੇ ਮੋਰਚੇ ਜਿਹੜਾ ਦਿੱਲੀ ਅੰਦੋਲਨ 2 ਆ ਉਹਦੇ ਵਿੱਚ ਵੱਡੇ ਇਕੱਠ ਕਰਕੇ ਜਿਹੜਾ ਵਾ ਉਹ ਔਰਤਾਂ ਦਾ ਦਿਹਾੜਾ ਜਿਹੜਾ ਵਾ ਉਹ ਮਨਾਇਆ ਜਾਊਗਾ ਅਸੀਂ ਅਪੀਲ ਕਰਾਂਗੇ ਤੁਹਾਡੇ ਮਾਧਮ ਨਾਲ ਪੂਰੇ ਪੰਜਾਬ ਨੂੰ ਹਰਿਆਣੇ ਨੂੰ ਉੱਤਰ ਭਾਰਤ ਦੇ ਸੂਬਿਆਂ ਨੂੰ ਵੀ ਲੱਖਾਂ ਦੀ ਗਿਣਤੀ ਵਿੱਚ ਔਰਤਾਂ ਦੇ ਜਿਹੜੇ ਇਕੱਠ ਆ ਉਹ ਬਾਰਡਰਾਂ ਤੇ ਜਿੱਥੇ-ਜਿੱਥੇ ਵੀ ਮੋਰਚੇ ਸਾਡੇ ਚੱਲ ਰਹੇ ਹੈਗੇ ਆ ਉੱਥੇ-ਉੱਥੇ ਆਪਾਂ ਕਰੀਏ ਅਰ ਸਰਕਾਰ ਤੇ ਪ੍ਰੈਸ਼ਰ ਅਜ ਕਰੀਏ ਜਿਵੇਂ ਅਸੀਂ ਵੀ ਤੁਹਾਨੂੰ ਵੀ ਬਹੁਤ ਸਾਰੇ ਫੋਨ ਆਉਂਦੇ ਹੋਣਗੇ ਸਾਨੂੰ ਵੀ ਆਉਂਦੇ ਆਂ ਕਿ ਗੱਲ ਨੇੜੇ ਲੱਗ ਰਹੀ ਆ ਗੱਲ ਨਿਬੜ ਰਹੀ ਆ ਗੱਲ ਭਾਵੇਂ ਸਹੀ ਪਾਸੇ ਚੱਲ ਰਹੀ ਆ ਅਸਲ ਵਿੱਚ ਹੁੰਦਾ ਵੀ ਜੇ ਔਰਤਾਂ ਦਾ ਮੰਤਰੀ ਦਿਹਾੜਾ ਅਸੀਂ ਵੱਡਾ ਕਰ ਜੀਏ ਲੱਖਾਂ ਦੀ ਗਿਣਤੀ ਵਿੱਚ ਕਰ ਦਈਏ ਸਰਕਾਰ ਤੇ ਪਬਲਿਕ ਦਾ ਪ੍ਰੈਸ਼ਰ ਬਹੁਤ ਹੋ ਜਾਂਦਾ ਇਹ ਇਹਨਾਂ ਇਸ ਦੇ ਸੰਦਰਭ ਵਿੱਚ ਵੱਡੇ ਕਾਠ ਜਿਹੜੇ ਆ ਉਹ ਕੀਤੇ ਜਾਣੇ ਨੇ ਅੱਜ ਪੰਜਾਬ ਸਰਕਾਰ ਵਿਧਾਨ ਸਭਾ ਦਾ اجلاس ਹੋਣ ਜਾ ਰਿਹਾ ਦੋ ਦਿਨ ਦਾ ਔਰ ਜਿਵੇਂ ਅਸੀਂ ਭਗਵੰਤ ਮਾਨ ਸਰਕਾਰ ਕੋ ਮੰਗ ਕੀਤੀ ਆ ਦੁਬਾਰਾ ਫਿਰ ਤੁਹਾਡੇ ਮਾਦਮਨਾ ਮੰਗ ਕਰ ਰਹੇ ਆ ਇੱਕ ਤਾਂ ਜਿਹੜਾ ਸਾਡੀਆਂ 12 ਮੰਗਾਂ ਦਾ ਮੰਗ ਪੱਤਰ ਆ ਉਹ ਵਿਧਾਨ ਸਭਾ ਦੇ ਵਿੱਚ ਉਹ 12 ਮੰਗਾਂ ਦੇ ਹੱਕ ਵਿੱਚ ਮਤਾ ਪਾਸ ਕਰਕੇ ਪੰਜਾਬ ਸਰਕਾਰ ਕੇਂਦਰ ਨੂੰ ਭੇਜੇ ਕਿ ਕਿਸਾਨਾਂ ਮਜ਼ਦੂਰਾਂ ਦੀਆਂ ਦੇਸ਼ ਵਿਆਪੀ ਮੰਗਾਂ ਮੰਨੀਆਂ ਜਾਣ ਦੂਸਰਾ ਜਿਹੜਾ ਨਵਾਂ ਖੇਤੀਬਾੜੀ ਦਾ ਖੇਤੀਕਰਨ ਮੰਡੀਕਰਨ ਦਾ ਖੱਲੜਾ ਆਇਆ ਹੈਗਾ ਵਾ ਉਹ ਵਿਧਾਨ ਸਭਾ ਦੇ ਵਿੱਚ ਉਹਦੇ ਵਿਰੁੱਧ ਮਤਾ ਪਾਸ ਕਰਕੇ ਕੇਂਦਰ ਨੂੰ ਵਾਪਸ ਕੀਤਾ ਜਾਵੇ ਕਿ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਲਿਆ ਹੈਗਾ ਉਹ ਵਾਪਸ ਲਿਆ ਜਾਣਾ ਚਾਹੀਦਾ ਇੱਕ ਤਾਂ ਉਹ ਮਤਾ ਪਾਸ ਹੋਣਾ ਚਾਹੀਦਾ ਔਰ ਅਸੀਂ ਵਿਧਾਨ ਸਭਾ ਦੇ اجلاس ਨੂੰ ਲੈ ਕੇ ਗੱਲ ਕਹਿਣਾ ਚਾਹਵਾਂਗੇ اجلاس ਲੰਬਾ ਚੱਲਣਾ ਚਾਹੀਦਾ ਔਰ ਉਹਦੇ ਵਿੱਚ ਹੈਲਦੀ ਚਰਚਾ ਹੋਣੀ ਚਾਹੀਦੀ ਆ ਬਹੁਤ ਸਾਰੇ ਪੰਜਾਬ ਦੇ ਮੁੱਦੇ ਆ ਅਸੀਂ ਪੰਜਾਬ ਦੀਆਂ ਸਾਰੀਆਂ ਵਿਰੋਧੀ ਧਿਰਾਂ ਨੂੰ ਇਹ ਅਪੀਲ ਕਰਦੇ ਆਂ ਕਿ ਜਦੋਂ ਪੰਜਾਬ ਦਾ ਮੁੱਦਾ ਆਵੇ ਚਾਹੇ ਉਹ ਮੰਡੀਕਰਨ ਦਾ ਖੇਤੀਬਾੜੀ ਦਾ ਨਿੱਜੀ ਖਲੜੇ ਦਾ ਸਵਾਲ ਆ ਚਾਹੇ ਕਿਸਾਨਾਂ ਦੀਆਂ 12 ਮੰਗਾਂ ਦਾ ਸਵਾਲ ਆ ਉਹ ਪੰਜਾਬ ਦੇ ਹੱਕਾਂ ਲਈ ਇੱਕ ਮੁੱਠ ਹੋ ਕੇ ਕੇਂਦਰ ਦੇ ਖਿਲਾਫ ਡਟਣ ਔਰ ਅਸੀਂ ਇਹ ਵੀ ਚਾਹਾਂਗੇ ਕਿ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਤੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚਰਚਾ ਹੋਣੀ ਚਾਹੀਦੀ ਆ ਔਰ ਪੰਜਾਬ ਦੇ ਲੋਕ ਇਹ ਵੀ ਚਾਹੁੰਦੇ ਆ ਕਿ ਜਿਵੇਂ ਪੰਜਾਬ ਨਸ਼ੇ ਨਾਲ ਗ੍ਰਸਤ ਆ ਨਸ਼ਿਆਂ ਦੇ ਮੁੱਦੇ ਤੇ ਵੀ ਵਿਧਾਨ ਸਭਾ ਦੇ ਵਿੱਚ ਚਰਚਾ ਹੋਵੇ ਅਰੋਧੇ ਤੇ ਕੋਈ ਠੋਸ ਕੋਈ ਕਾਨੂੰਨ ਲਿਆਂਦੇ ਜਾਣ ਅਰ ਸਭ ਤੋਂ ਵੱਡਾ ਤੁਸੀਂ ਪਿਛਲੇ ਦਿਨੀ ਚ ਦੇਖਿਆ ਸੀ ਮਸਲਾ ਵੀ ਭਾਰਤ ਦੇ ਤਕਰੀਬਨ ਜਿਹੜੇ ਅਨਲੀਗਲ ਟੰਗਨਾ ਬੇਰਜ਼ਗਾਰੀ ਤੋਂ ਮਜਬੂਰ ਹੋ ਕੇ ਨੌਜਵਾਨ ਵਿਦੇਸ਼ਾਂ ਵਿੱਚ ਗਏ ਸੀ ਅਰ ਜਿਵੇਂ ਉਹਨਾਂ ਨੂੰ ਡਿਵਰਟ ਕੀਤਾ ਗਿਆਗਾ ਉਥੋਂ ਬਾਹਰ ਕੱਢਿਆ ਗਿਆ ਹੈਗਾ ਵਾ ਅਸੀਂ ਚਾਹੁੰਦੇ ਹਾਂ ਪੰਜਾਬ ਵਿਧਾਨ ਸਭਾ ਪਹਿਲ ਕਰੇ ਮੁੱਖ ਮੰਤਰੀ ਜੀ ਜੁਰੇਤੇ ਅੱਜ ਗੱਲ ਕਰਨ ਕੋਈ ਜਿਹੜੇ ਜਿਹੜੇ ਟਰੈਵਲ ਏਜੰਟ ਨੇ ਜਿਹੜੇ ਚੰਗਾ ਕੰਮ ਕਰਦੇ ਸੀ ਉਹਨਾਂ ਦਾ ਨਾਂ ਨਹੀਂ ਲੈਂਦੇ ਹੈਗੇ ਜਿਹੜੇ ਅਨਲੀਗਲ ਟੰਗਨਾ ਨੌਜਵਾਨਾਂ ਦਾ 60-60 ਲੱਖ ਰੁਪਈਆ ਮਾਰਦੇ ਆ ਇਹ ਕਹਿੰਦੇ ਆ ਵੀ ਲੀਗਲ ਵੇ ਨਾਲ ਅਮਰੀਕਾ ਪੇ ਜਾਂਗੇ ਜਾਂ ਵਿਦੇਸ਼ਾਂ ਵਿੱਚ ਭੇਜਾਂਗੇ ਔਰ ਉਹ ਇਸ ਟੰਗਨਾ ਜੋ ਖਬਰਾਂ ਆ ਰਹੀਆਂ ਵੀ ਅਨਲੀਗਲ ਟੰਗਨਾ ਭੇਜ ਦਿਆ ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਕੋ ਸਖਤ ਕਾਨੂੰਨ ਲੈ ਕੇ ਆਵੇ ਤਾਂ ਜੋ ਜਿਹੜਾ ਪੰਜਾਬ ਦੇ ਵਿੱਚ ਟਰੈਵਲ ਏਜੰਟਾਂ ਦੇ ਨਾਂ ਤੇ ਇੱਕ ਠੱਗੀ ਦਾ ਘਰ ਬਣਿਆ ਹੋਇਆ ਵਾ ਉਹਨੂੰ ਰੋਕਿਆ ਜਾ ਸਕੇ ਇਹਦੇ ਨਾਲ ਦੀ ਨਾਲ ਪੰਜਾਬ ਅੰਦਰ ਜਾਂ ਦੇਸ਼ ਦੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਭਾਰਤ ਮਾਲਾ ਯੋਜਨਾ ਤਹਿਤ ਜੜੀ ਜ਼ਮੀਨ ਆ ਕਿਸਾਨਾਂ ਦੀ ਅਕਵਾਇਰ ਕੀਤੀ ਗਈ ਆ ਦੇਖੋ ਜਿੰਨਾ ਚਿਰ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਵਾਜਬ ਸਹੀ ਮੁੱਲ ਨਹੀਂ ਦਿੱਤਾ ਜਾਂਦਾ ਚਾਹੇ ਉਹ ਪੰਜਾਬ ਦੇ ਵਿੱਚੋਂ ਗਾਇਸ ਗੈਸ ਪੈਪਾ ਨਿਕਲ ਰਹੀਆਂ ਨੇ 19 ਦੇਰ ਤੱਕ ਕਿਤੇ ਵੀ ਦੇਸ਼ ਅੰਦਰ ਸਰਕਾਰ ਨੂੰ ਜ਼ਬਰਦਸਤੀ ਜ਼ਮੀਨਾਂ ਕਿਸਾਨਾਂ ਕੋ ਖੋਹਣ ਦਾ ਕੋਈ ਅਧਿਕਾਰ ਨਹੀਂ ਹੈਗਾ ਇਸੇ ਤਰ੍ਹਾਂ ਪੰਜਾਬ ਦੇ ਅੰਦਰ ਵੀ ਚਾਹੇ ਸੰਗਰੂਰ ਹੋਵੇ ਚਾਹੇ ਬਠਿੰਡਾ ਹੋਵੇ ਚਾਹੇ ਗਰਦਾਸਪੁਰ ਹੋਵੇ ਚਾਹੇ ਤਰਨਤਾਰਨ ਹੋਵੇ ਅੰਮ੍ਰਿਤਸਰ ਜਾਂ ਪੰਜਾਬ ਦਾ ਕੋਈ ਵੀ ਖੇਤਰ ਹੋਵੇ ਅੱਜ ਗਰਦਾਸਪੁਰ ਦੇ ਵਿੱਚ ਫੇਰ ਜ਼ਬਰਦਸਤੀ ਜੜਾਵਾ ਕਿਸਾਨਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਨ ਪੰਜਾਬ ਸਰਕਾਰ ਦੇ ਅਧਿਕਾਰੀ ਅਤੇ ਨੈਸ਼ਨਲ ਹਾਈਵੇ ਗਏ ਹੋਏ ਵਾਲੇ ਗਏ ਹੋਇਆ ਅਸੀਂ ਨਿੰਦਾ ਕਰਦੇ ਆਂ ਔਰ ਅਸੀਂ ਕਹਿੰਨੇ ਆਂ ਵੀ ਪੰਜਾਬ ਸਰਕਾਰ ਧਿਆਨ ਦੇਵੇ ਅਸੀਂ ਇਸ ਵੇਲੇ ਕੇਂਦਰ ਨਾਲ ਲੜ ਰਹੇ ਆਂ ਪੰਜਾਬ ਸਰਕਾਰ ਦੇ ਖਿਲਾਫ ਸਾਡਾ ਅੰਦੋਲਨ ਨਹੀਂ ਹੈ ਨਹੀਂ ਤਾਂ ਸਾਨੂੰ ਵਾਪਸ ਫੈਸਲਾ ਕਰਨਾ ਪਊ ਸਾਡੀ એનર્ਜੀ ਵੀ ਡਬਲ ਲੱਗੂਗੀ ਔਰ ਅਸੀਂ ਸਪਸ਼ਟ ਕਹਿਣਾ ਚਾਹੁੰਦੇ ਆਂ ਫਿਰ ਪੰਜਾਬ ਸਰਕਾਰ ਦੇ ਨਕਨਾਸੀ ਤੂਆਂ ਦੇਾਂਗੇ ਇਸ ਕਰਕੇ ਤੁਸੀਂ ਜਿੰਨੀ ਦੇਰ ਤੱਕ ਕਿਸਾਨ ਨੂੰ ਜੋਗ ਤੇ ਸਹੀ ਮਾਪਜਾ ਨਹੀਂ ਦਿੰਦੇ ਹੈਗੇ ਉਨੀ ਦੇਰ ਤੱਕ ਠੱਕੇ ਨਾ ਭਾਰਤ ਮਾਲਾ ਯੋਜਨਾ ਤਹਿਤ ਜਬਰੀ ਜ਼ਮੀਨਾਂ ਅਕਵਾਇਰ ਜੜੀਆਂ ਉਹ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ ਹੈਗੀਆਂ ਵਾ ਔਰ ਇਹਦੇ ਨਾਲ ਦੀ ਨਾਲ ਅਸੀਂ ਕੇਂਦਰ ਜਿਹੜੀ ਸਾਡੀ ਮੀਟਿੰਗ ਹੋਈ ਸੀ ਉਹਦੇ ਵਿੱਚ ਵੀ ਕੇਂਦਰ ਦੇ ਅੱਗੇ ਇਹ ਅਸੀਂ ਪ੍ਰਸਤਾਵ ਲਿਆਂਦਾ ਸੀ ਕਿ ਕਿਸਾਨ ਆਗੂਆਂ ਨਾਲ ਗੱਲਬਾਤਾਂ ਚੱਲ ਰਹੀ ਆ ਗੱਲਬਾਤ ਹੋ ਰਹੀ ਆ ਪਰ ਜਿਹੜੇ ਨੈਸ਼ਨਲ ਹਾਈਵੇ ਬੰਦ ਕੀਤੇ ਹੋਇਆ ਇਹਦੇ ਨਾਲ ਪੰਜਾਬ ਦੇ ਹਰਿਆਣੇ ਦੇ ਉੱਤਰ ਪ੍ਰਾਤ ਦੇ ਸਾਰੇ ਵਪਾਰੀ, ਟ੍ਰਾਂਸਪੋਰਟਰ, ਆਮ ਜਨਤਾ ਅਰ ਲੋਕਲ ਲੋਕਾਂ ਨੂੰ ਪਰੇਸ਼ਾਨੀ ਕਿਉਂ ਦਿੱਤੀ ਜਾ ਰਹੀ ਹੈ ਉਹ ਰਾਹ ਖੋਲਿਆ ਜਾਵੇ। ਤੋ ਅੱਜ ਫੇਰ ਤੁਹਾਡੇ ਮਾਦਮ ਨਾਲ ਕਹਿੰਨੇ ਆ ਗੱਲਬਾਤ ਆਪਣੇ ਤਾਂ ਹੋਣ ਦਿਓ। ਰਾਹ ਕਿਉਂ ਨਹੀਂ ਖੋਲੇ ਜਾਂਦੇ? ਰਾਹ ਖੋਲੇ ਜਾਣ। ਇਸ ਕਰਕੇ ਤੇ ਆਮ ਲੋਕਾਂ ਨੂੰ ਕੋਈ ਤੱਕ